ਗੁਰਾਇਆ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਨਸ਼ਿਆਂ ਦੀ ਕਮਾਈ ਤੋਂ ਬਣਾਈ ਗਈ ਇੱਕ ਕੋਠੀ ਨੂੰ ਸੀਲ ਕਰ ਦਿੱਤਾ ਗਿਆ। ਤੇ ਜਾਣਕਾਰੀ ਦਿੰਦਿਆਂ ਹੋਇਆਂ ਸਰਵਨ ਸਿੰਘ ਬੱਲ, ਡੀ.ਐੱਸ.ਪੀ. ਫਿਲੌਰ, ਜਿਨ੍ਹਾਂ ਦੱਸਿਆ ਕਿ ਇੰਸਪੈਕਟਰ ਸਿਕੰਦਰ ਸਿੰਘ ਵਿਰਕ ਐੱਸ.ਐੱਚ.ਓ. ਦੇ ਵੱਲੋਂ 68-ਐਫ NDPS Act ਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਜਾਇਦਾਦ ਫਰੀਜ਼ ਕਰਾਉਣ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਸੰਦੀਪ ਕੌਰ ਪਤਨੀ ਕੁਲਦੀਪ ਕੁਮਾਰ ਵਾਸੀ ਗੋਹਾਵਰ ਦੀ ਜਾਇਦਾਦ ਫਰੀਜ਼ ਕਰਾਉਣ ਦੇ ਲਈ ਕੇਸ ਤਿਆਰ ਕਰਕੇ ਦਿੱਲੀ ਭੇਜਿਆ ਗਿਆ ਸੀ ਤੇ ਕੇਸ ਨੂੰ ਮਨਜ਼ੂਰ ਕਰਕੇ ਸੰਦੀਪ ਕੌਰ ਦੀ ਜਾਇਦਾਦ, ਜਿਸ ਦੀ ਕੀਮਤ 50,33,750 ਰੁਪਏ ਦੇ ਕਰੀਬ ਆ, ਉਸ ਨੂੰ ਫਰੀਜ਼ ਕਰਨ ਦਾ ਹੁਕਮ ਮਿਲਦਾ ਹੈ ਤੇ ਜਾਇਦਾਦ ਨੂੰ ਫਰੀਜ਼ ਕਰ ਦਿੱਤਾ ਗਿਆ।
ਹਾਂਜੀ ਐਸਐਚਓ ਸਾਹਿਬ, ਦੱਸਿਓ ਇੱਕ ਆਹ ਜਿਹੜੀ ਕੋਠੀ ਆਰਡਰ ਲੱਗੇ ਹੈਗੇ ਜੀ, ਕੀ ਮਾਮਲਾ ਸਾਰਾ ਇਹ?
ਇਹ ਜਿਹੜੀ ਕੋਠੀ ਹੈਗੀ ਆ, ਇਹ ਸੰਦੀਪ ਕੌਰ ਵਾਈਫ ਕੁਲਦੀਪ ਸਿੰਘ, ਬਾਕੀ ਇਹ ਗਹੌਰ ਪਿੰਡ ਉੱਥੋਂ ਦੇ ਰਹਿਣ ਵਾਲੇ ਆ ਔਰ ਇਹਨਾਂ ਨੇ ਇਹ ਕੋਠੀ ਜਿਹੜੀ ਸੀਗੀ ਨਸ਼ੇ ਦੇ ਪੈਸਿਆਂ ਤੋਂ ਬਣਾਈ ਸੀਗੀ ਔਰ ਇਹਨਾਂ ਦੇ ਖਿਲਾਫ ਜਿਹੜੀ 68F ਦੀ ਕਾਰਵਾਈ ਕਰਦੇ ਹੋਏ NDPS Act ਦੇ ਤਹਿਤ ਜਿਹੜੀ ਆ ਇਹ ਦਿੱਲੀ ਹਾਇਰ ਅਥਾਰਟੀ ਵੱਲੋਂ ਇਹਦੇ ਆਰਡਰ ਲਾਏ ਗਏ ਨੇ। ਇਹ ਕੋਠੀ ਨੂੰ ਜਿਹੜਾ ਹੈਗਾ ਇਹਨੂੰ ਸੀਲ ਕਰ ਦਿੱਤਾ ਗਿਆ ਆ ਔਰ ਇਹਦੇ ਆਰਡਰ ਜਿਹੜੇ ਆ ਦਿੱਲੀ ਜਿਹੜਾ ਹਾਇਰ ਅਥਾਰਟੀ ਨੇ ਭੇਜੇ ਨੇ ਸਾਨੂੰ, ਉਹ ਜਿਹੜੇ ਨਾਲ ਚਿਪਕਾ ਦਿੱਤੇ ਗਏ ਆ ਔਰ ਅੱਗੇ ਜਿਹੜੀ ਵੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾ ਰਹੀ ਆ।
ਸਰ, ਕਿੰਨੇ ਕੁ ਇਹਨਾਂ ਦੇ ਮਾਮਲੇ ਦਰਜ ਹੈ ਦੋਨਾਂ ਦੇ? ਹਸਬੈਂਡ ਵਾਈਫ ਦੋਨੇ ਹੀ ਕੰਮ ਕਰਦੇ ਸੀਗੇ ਜੀ ਨਸ਼ੇ ਦਾ?
ਹਾਂਜੀ, ਇਹ ਸਾਰਾ ਪਰਿਵਾਰ ਹੀ ਇਹ ਕੰਮ ਕਰਦੇ ਨੇ ਔਰ ਕੁਲਦੀਪ ਦੇ ਖਿਲਾਫ ਜਿਹੜੇ ਆ 8-10 ਮੁਕੱਦਮੇ NDPS ਦੇ ਦਰਜ ਨੇ ਔਰ ਇਹਦੀ ਜਿਹੜੀ ਘਰਵਾਲੀ ਜਿਹਦੇ ਨਾਂ ਤੇ ਇਹ ਜਗ੍ਹਾ ਲਈ ਹੋਈ ਹੈ, ਕੋਠੀ ਬਣਾਈ ਹੋਈ ਆ, ਸੰਦੀਪ ਕੌਰ, ਉਹਦੇ ਖਿਲਾਫ ਵੀ ਦੋ ਮੁਕੱਦਮੇ ਦਰਜ ਨੇ, ਜੋ ਤਕਰੀਬਨ ਭੱਜੇ ਹੋਏ ਨੇ, ਫਰਾਰ ਨੇ। ਰੇਡ ਵੀ ਕੀਤੇ ਜਾ ਰਹੇ, ਪਰ ਇਹ ਘਰਾਂ ਤੋਂ ਕਾਫੀ ਦੇਰ ਦੇ ਫਰਾਰ ਹੋਏ ਨੇ।
ਐਨਡੀ ਦੇ ਪਰਚੇ ਸਾਰੇ 10 10 ਇਹਨਾਂ ਦੇ?
ਹਾਂਜੀ, ਸਾਰੇ ਇਹਨਾਂ ਦੇ ਖਿਲਾਫ ਨਸ਼ਿਆਂ ਦੇ ਪਰਚੇ ਦਰਜ ਆ ਜੀ NDPS Act ਤਹਿਤ ਜਿਹੜੇ ਆ।
ਆਪਣੇ ਗੁਰਾਇਆ ਥਾਣੇ ਤੋਂ ਇਲਾਵਾ ਹੋਰ ਵੀ ਥਾਣੇ 'ਚ ਵੀ ਹੈਗੇ?
ਹਾਂਜੀ, ਗੁਰਾਇਆ ਥਾਣੇ ਦੇ ਵਿੱਚ ਵੀ ਦਰਜ ਨੇ ਔਰ ਹੋਰ ਬਾਹਰਲੇ ਥਾਣਿਆਂ ਦੇ ਵਿੱਚ ਵੀ ਦਰਜ ਨੇ ਇਹਨਾਂ ਦੇ ਮੁਕੱਦਮੇ ਖਿਲਾਫ।
ਕਿੰਨੀ ਕੁ ਕੀਮਤ ਹੈ ਜੀ ਕੋਠੀ ਦੀ?
ਇਹਦੀ ਕੀਮਤ ਜਿਹੜੀ ਆ ਇਹ ਪਾਈ ਗਈ ਆ ਸਰਕਾਰ ਵੱਲੋਂ, ਉਹ 50,30,000 ਰੁਪਈਆ ਜਿਹੜੀ ਇਹਦੀ ਕੀਮਤ ਜਿਹੜੀ ਉਹ ਪਾਈ ਗਈ ਆ।